ਜੇ ਤੁਸੀਂ ਕੁਝ ਦਿਨਾਂ ਵਾਸਤੇ ਵਿਦੇਸ਼ ਵਿੱਚ ਜਾ ਰਹੇ ਹੋ ਅਤੇ ਉੱਥੋਂ ਦਾ ਤੁਸੀਂ ਪਬਲਿਕ ਵਾਈਫਾਈ ਵੀ ਨਹੀਂ ਯੂਜ਼ ਕਰਨਾ ਚਾਹੁੰਦੇ ਅਤੇ ਉੱਥੋਂ ਦਾ ਸਿਮ ਵੀ ਨਹੀਂ ਖਰੀਦਣਾ ਚਾਹੁੰਦੇ, ਤਾਂ ਤੁਹਾਡੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈਗੀ ਆ international eSIM। ਇਹਦੇ ਵਾਸਤੇ ਤੁਸੀਂ ਇੱਥੋਂ ਡਾਟਾ ਪੈਕ ਪਵਾ ਸਕਦੇ ਹੋ। ਇਹਦੇ 'ਚ ਕਈ ਕੰਪਨੀ ਨੇ, ਨੋਮਾਦ ਆ, ਸੇਲੀ ਆ ਜਾਂ ਏਅਰੇਲੋ ਆ। ਨੋਮਾਦ ਦੀ ਆਪਾਂ ਅੱਜ ਗੱਲ ਕਰਦੇ ਹਾਂ ਕਿਉਂਕਿ ਇਹ ਕਾਫੀ ਸਸਤਾ ਇੰਡੀਆ ਤੋਂ। ਇੱਕ ਕਦੋਂ ਕੰਮ ਆਉਂਦਾ? ਜਦੋਂ ਤੁਸੀਂ ਕੁਛ ਦਿਨਾਂ ਵਾਸਤੇ ਜਾਣਾ ਵਿਦੇਸ਼ ਦੇ ਵਿੱਚ, ਤਾਂ ਇਹ ਸਭ ਤੋਂ ਜ਼ਿਆਦਾ ਵਧੀਆ ਚੀਜ਼ ਰਹਿੰਦੀ ਹੈ, ਕਿਉਂਕਿ ਵੈਸੇ ਲੰਬੇ ਟਾਈਮ ਵਾਸਤੇ ਤਾਂ ਕਾਫੀ ਮਹਿੰਗੇ ਪਲਾਨ ਪੈ ਜਾਂਦੇ ਆ। ਜਿਵੇਂ ਆਪਾਂ ਇੱਥੇ ਦੇਖ ਰਹੇ ਹਾਂ, ਯੂਨਾਈਟਿਡ ਸਟੇਟਸ ਜਾਣਾ ਆਪਾਂ ਅਤੇ ਆਪਾਂ ਉਹਦੇ ਪਲਾਨ ਚੈੱਕ ਕਰ ਰਹੇ ਹਾਂ, ਅਤੇ ਇੱਥੋਂ ਕੋਈ ਵੀ ਪਲਾਨ ਤੁਸੀਂ ਰੀਚਾਰਜ ਕਰੋਗੇ ਤਾਂ ਉਹ ਤੁਹਾਡੇ ਫੋਨ ਦੇ ਉੱਤੇ ਇੰਸਟਾਲ ਹੋ ਜਾਊਗਾ, ਪਰ ਬਸ਼ਰਤੇ ਤੁਹਾਡਾ ਫੋਨ eSIM compatible ਹੋਣਾ ਚਾਹੀਦਾ ਗਾ, ਜਿਹਦੇ ਵਿੱਚ ਕਈ ਸਾਰੇ ਮਹਿੰਗੇ ਮਾਡਲ ਤਾਂ ਅਕਸਰ ਹੀ ਆ ਜਾਂਦੇ ਹੈਗੇ। ਅਤੇ ਦੂਜੀ ਗੱਲ, ਇਹਦੇ 'ਚ ਜਿਹੜੇ ਪਲਾਨ ਆ 1 ਦਿਨ, 2 ਦਿਨ, 7 ਦਿਨ, 5 ਦਿਨ, 10 ਦਿਨ, 30 ਦਿਨ ਇੱਦਾਂ ਵੇਰੀ ਕਰਦੇ ਆ। ਤੁਸੀਂ ਇਹਦਾ ਰੀਚਾਰਜ ਜਿਹੜਾ ਤੁਸੀਂ ਇਹਨੂੰ ਇੰਸਟਾਲ ਕਰਨਾ ਪਹਿਲਾਂ ਐਪ ਨੂੰ, ਫਿਰ ਉੱਥੇ ਪਲਾਨ ਸਿਲੈਕਟ ਕਰਨਾ ਅਤੇ ਪੇਮੈਂਟ ਕਿਸੇ ਵੀ ਮੋਡ ਰਾਹੀਂ ਇੰਡੀਆ ਦੇ ਰਾਹੀਂ ਕਰ ਸਕਦੇ, ਜਿਵੇਂ ਗੂਗਲ ਪੇ ਹੋ ਗਿਆ, ਕ੍ਰੈਡਿਟ ਕਾਰਡ ਹੋ ਗਿਆ। ਜਦੋਂ ਤੁਸੀਂ ਇੱਕ ਵਾਰੀ ਇਹਨੂੰ ਰੀਚਾਰਜ ਕਰ ਲਿਆ ਤਾਂ ਤੁਹਾਡੀ ਜਿਹੜੀ ਐਪ ਆ, ਐਪ ਦੇ ਵਿੱਚ ਤੁਹਾਡਾ ਪਲਾਨ ਇੱਦਾਂ ਸ਼ੋਅ ਹੋਏਗਾ। ਉਹਦੇ 'ਤੇ ਆਉਂਦਾ ਰਹੂਗਾ ਨਾਟ ਯੈਟ ਸਟਾਰਟਡ, ਕਿਉਂਕਿ ਜਿੰਨਾ ਚਿਰ ਤੁਸੀਂ ਉਸ ਕੰਟਰੀ ਦੇ ਜਿਹੜਾ ਤੁਸੀਂ ਰੀਚਾਰਜ ਕੀਤਾ ਉੱਥੋਂ ਦੇ ਨੈਟਵਰਕ ਦੇ ਵਿੱਚ ਨਹੀਂ ਜਾਂਦੇ ਤਾਂ ਇੱਥੇ ਪਲਾਨ ਆਪਣੇ ਆਪ ਨਹੀਂ ਚੱਲੂਗਾ। ਜਦੋਂ ਵੀ ਤੁਸੀਂ ਨੈਟਵਰਕ 'ਚ ਪਹੁੰਚ ਜਾਓਗੇ, ਇੱਥੇ ਨੈਟਵਰਕ ਆ ਜਾਊਗਾ ਅਤੇ ਤੁਹਾਡਾ ਡਾਟਾ ਪਲਾਨ ਸਟਾਰਟ ਹੋ ਜਾਏਗਾ।